ਜੇ ਸਿਸੂ 이슈 ਦੀ ਚਰਚਾ 2-3 ਦਿਨ ਪਹਿਲਾਂ ਇੱਥੇ ਪ੍ਰੈਸ ਕਾਨਫਰੰਸ ਰਾਈ ਅਸੀਂ ਪਹਿਲਾਂ ਵੀ ਕੀਤੀ ਸੀ ਮੁੱਦਾ ਸੀ ਪੰਜਾਬ ਵਿੱਚ ਧਾਰਮਿਕ ਬੇਅਦਬੀਆਂ ਦਾ ਤੇ ਕਿਵੇਂ ਇਹ ਬੇਅਦਬੀਆਂ ਦੀ ਸ਼ੁਰੂਆਤ ਤੇ ਆਮ ਆਦਮੀ ਪਾਰਟੀ ਦਾ ਜਨਮ ਇਹ ਇਕੱਠੇ ਚੱਲਦੇ ਆ ਮੈਂ ਗੱਲ ਕੀਤੀ ਸੀ ਕਿ ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਉਹੀ ਵਕਤ ਹੈ ਜਦੋਂ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤੇ ਮੈਂ ਸਿੱਧੇ ਤੌਰ ਤੇ ਕਿਹਾ ਸੀ ਕਿ ਜੇ ਇਹਨਾਂ ਬੇਅਦਬੀਆਂ ਦੀ ਜਾਂਚ ਇੰਡੀਪੈਂਡੈਂਟਲੀ ਕਿਸੇ ਏਜੰਸੀ ਤੋਂ ਸੁਪਰੀਮ ਕੋਰਟ ਤੋਂ ਹੋ ਜਾਵੇ ਤਾਂ ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਦਾ ਹੱਥ ਸਾਹਮਣੇ ਆ ਜਾਊਗਾ ਜਿਸ ਦਿਨ ਤੋਂ ਐਪੀਸੀ ਕੀਤੀ ਉਸ ਦਿਨ ਮੈਂ ਆਮ ਆਦਮੀ ਪਾਰਟੀ ਦਾ ਰੋਲ ਐਕਸਪੋਜ਼ ਕੀਤਾ ਕੀ ਕਿਵੇਂ ਇਹਨਾਂ ਨੇ ਬੇਅਦਬੀਆਂ ਦੇ ਵਿੱਚ ਕੀ ਰੋਲ ਸੀ ਕਿਵੇਂ ਬੇਅਦਬੀ ਕਰਨ ਵਾਲਿਆਂ ਨੂੰ ਇਹਨਾਂ ਨੇ ਪੁਸ਼ਤ ਪਨਾਈ ਕੀਤੀ ਉਹਨਾਂ ਦੀ ਕਿਸ ਤਰ੍ਹਾਂ ਇਹਨਾਂ ਦੇ ਮੰਤਰੀ ਬੇਅਦਬੀ ਕਰਨ ਵਾਲੇ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਦਿੱਲੀ ਦਾ ਨਰੇਸ਼ ਯਾਦਵ ਕਿਵੇਂ ਉਹਨੂੰ ਪ੍ਰੋਟੈਕਟ ਕਰਦੇ ਰਹੇ ਕਿਵੇਂ ਇਹਨਾਂ ਦੇ ਮੰਤਰੀਆਂ ਨੇ ਵਕੀਲ ਦੇ ਤੌਰ ਤੇ ਵੀ ਉਹਦੀ ਪੈਰਵਾਹੀ ਕੀਤੀ ਤੇ ਕਿਸ ਤਰ੍ਹਾਂ ਸਰਕਾਰ ਨੇ ਪ੍ਰੈਸ਼ਰ ਪਾ ਕੇ ਜਿਹੜੇ ਬੇਅਦਬੀਆਂ ਦੇ ਮੁੱਦਿਆਂ 'ਚ ਕੰਪਲੇਨੈਂਟ ਸੀ ਉਹਨਾਂ ਨੂੰ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਉਹਨਾਂ ਤੋਂ ਕੰਪਲੇਂਟਾਂ ਵਾਪਸ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਤਾਂ ਕਿ ਇਹਨਾਂ ਦੇ ਐਮ.ਐਲ.ਏ. ਬਚ ਸਕਣ ਉਸ ਦਿਨ ਤੋਂ ਸਰਕਾਰ ਦੇ ਵਿੱਚ ਬੜੀ ਖਲਬਲੀ ਮੱਚੀ ਕਿਉਂਕਿ ਕਈ ਪੱਤਰ ਕਈ ਡਾਕੂਮੈਂਟਸ ਲੋਕਾਂ ਦੇ ਸਾਹਮਣੇ ਰੱਖੇ ਗਏ ਮੈਂ ਉਹਨਾਂ ਚੀਜ਼ਾਂ ਵੱਲ ਦੁਬਾਰਾ ਨਹੀਂ ਜਾਊਂਗਾ ਕਿਉਂਕਿ ਉਹ ਚੀਜ਼ਾਂ ਪਹਿਲਾਂ ਹੋ ਵੀ ਚੁੱਕੀਆਂ ਤੇ ਲੰਬਾ ਹੋ ਜਾਂਦਾ ਕੰਮ ਸਰਕਾਰ ਦੇ ਵਿੱਚ ਬੜੀ ਖਲਬਲੀ ਮੱਚੀ ਤੇ ਸਰਕਾਰ ਵੀ ਉਸ ਦਿਨ ਦੀ ਤੜफी ਜਾਂਦੀ ਹੈ ਕਿ ਇਹ ਸਾਡਾ ਰੋਲ ਲੋਕਾਂ ਦੇ ਸਾਹਮਣੇ ਕਿਵੇਂ ਆ ਰਿਹਾ ਵਕ ਵਕ ਮੰਤਰੀ ਲਾਏ ਇਹਨਾਂ ਨੇ ਪ੍ਰੈਸ ਕਾਨਫਰੰਸਾਂ ਕਰਨ ਤੇ ਤੇ ਉਹੀ ਗੱਲਾਂ 2015 ਚ ਐ ਹੋਇਆ ਜੀ 2014 ਚ ਐ ਹੋਇਆ ਜੀ ਮੈਂ ਵਾਰੀ ਵਾਰੀ ਉਸੇ ਗੱਲ ਤੇ ਫੇਰ ਇੱਕ ਵਾਰੀ ਦੁਬਾਰਾ ਕਹਿਣਾ ਚਾਹਣਾ ਵਾਰੀ ਵਾਰੀ ਪਹਿਲਾਂ ਵੀ ਕਹੀ ਹੈ ਕਿ 2015 ਦੇ ਵਿੱਚ ਜਿਹੜੀ ਬੇਅਦਬੀਆਂ ਹੋਈਆਂ ਬੜਾ ਦੁਖਦਾਈ ਸਮਾਸੀ ਪਰ 10 ਸਾਲਾਂ ਦੇ ਵਿੱਚ ਜੇ ਕਿਸੇ ਸ਼ਰੋਮਨੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਦਾ ਜਾਂ ਲੀਡਰ ਦਾ ਹੱਥ ਸੀ ਤੁਸੀਂ ਅੱਜ ਤੱਕ ਤੁਹਾਨੂੰ ਕਿਸ ਚੀਜ਼ ਨੇ ਰੋਕਿਆ ਕਿ ਤੁਸੀਂ ਉਹਦੇ ਤੇ ਐਕਸ਼ਨ ਲਵੋ 5 ਸਾਲ ਕਾਂਗਰਸ ਦੀ ਸਰਕਾਰ ਰਹੀ 4 ਸਾਲ ਤੁਹਾਡੀ ਨੂੰ ਹੋ ਚੱਲੇ ਦੱਸੋ ਕੀ ਕੀ ਕੀਤਾ ਤੁਸੀਂ ਉਹਨਾਂ ਦੇ ਵਿੱਚ ਕਾਂਗਰਸੀਆਂ ਤੇ ਤਾਂ ਮੈਂ ਫੇਰ ਆਜੂ ਜਿਨ੍ਹਾਂ ਨੇ ਖੁਦ ਐਡਮਿਟ ਕੀਤਾ ਕਿ ਅਸੀਂ ਸਿਆਸਤ ਕੀਤੀ ਪਰ ਮੈਂ ਅੱਜ ਜਿਹੜੇ ਡਾਕੂਮੈਂਟਸ ਤੁਹਾਡੇ ਕੋਲੇ ਲੈ ਕੇ ਆਇਆ ਉਹ ਡਾਕੂਮੈਂਟ ਬੜਾ ਜੇ ਤੁਸੀਂ ਪੜੋ ਉਹਨੂੰ ਤਾਂ ਇਹ ਸਾਬਿਤ ਕਰੂਗਾ ਕਲੀਅਰ ਕਰ ਦੂਗਾ ਕਿ ਕਿਸ ਹੱਦ ਤੱਕ ਆਮ ਆਦਮੀ ਪਾਰਟੀ ਤੇ ਇਹਦੀ ਲੀਡਰਸ਼ਿਪ ਗਏ ਆ ਬੇਅਦਬੀ ਕਰਨ ਵਾਲੇ ਬੰਦਿਆਂ ਨੂੰ ਬਚਾਉਣ ਵਾਸਤੇ ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਦੇ ਹਤਕੰਡੇ ਵਰਤੇ ਗਏ ਕਿੱਥੋਂ ਕਿੱਥੋਂ ਪ੍ਰੈਸ਼ਰ ਪਾਇਆ ਗਿਆ ਕੀ ਐਮਐਲਏ ਨੂੰ ਪਹਿਲਾਂ ਤਾਂ ਬੇਅਦਬੀ ਤੋਂ ਬਚਾਇਆ ਜਾਵੇ ਮੈਂ ਉਸ ਦਿਨ ਜ਼ਿਕਰ ਕੀਤਾ ਸੀ ਕਿ ਡੀਸੀ ਮਲੇਰ ਕੋਟਲਾ ਨੇ ਚਿੱਠੀ ਲਿਖੀ ਡਿਸਟ੍ਰਿਕਟ ਔਰਨੀ ਨੂੰ ਚਿੱਠੀ ਦੇ ਵਿੱਚ ਇਹ ਕਿਹਾ ਗਿਆ ਕਿ ਨਰੇਸ਼ ਯਾਦਵ ਦੇ ਖਿਲਾਫ ਜਿਹੜਾ ਕੇਸ ਅਦਾਲਤ 'ਚ ਚੱਲਦਾ ਹੈ ਉਹਨੂੰ ਵਿਡਰੋਅ ਕੀਤਾ ਜਾਵੇ ਹਾਲਾਂਕਿ ਜੱਜ ਸਾਹਿਬ ਨੇ ਉਹ ਗੱਲ ਨਾ ਮੰਨ ਕੇ ਦਸਾਂ ਦਿਨਾਂ ਬਾਅਦ ਨਰੇਸ਼ ਯਾਦਵ ਨੂੰ ਸਜ਼ਾ ਵੀ ਕੀਤੀ ਉਹਦੀ ਅੱਜ ਉਹ ਡਿਪਟੀ ਕਮਿਸ਼ਨਰ ਮਲੇਰ ਕੋਟਲਾ ਦੀ ਚਿੱਠੀ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਰੱਖਣੀ ਚਾਹੁੰਦਾ ਕਿ ਤੁਸੀਂ ਦੇਖੋ ਕਿੰਨੇ ਕਿਸ ਹੱਦ ਤੱਕ ਪੁਸ਼ਤਪਨਾਈ ਹੋਈ ਹੈ ਬੇਅਦਬੀ ਕਰਨ ਵਾਲਿਆਂ ਦੀ ਆ ਚਿੱਠੀ ਹੈ ਆਫਿਸ ਆਫ ਡਿਪਟੀ ਕਮਿਸ਼ਨਰ ਮਲੇਰ ਕੋਟਲਾ ਟੂ ਡਿਸਟ੍ਰਿਕਟ اٹਾਰਨੀ ਪ੍ਰੋਸੀਕਿਊਸ਼ਨ ਸੰਗਰੂਰ ਅਬਲੀਕ ਮਲੇਰ ਕੋਟਲਾ ਡੀਸੀ ਲਿਖਦਾ ਹੈ ਡੀਏ ਨੂੰ ਚਿੱਠੀ ਲਿਖਦਾ ਨਹੀਂ ਲਿਖਦੀ ਹੈ ਪੱਲਵੀ ਨਾਂ ਦੀ ਉਦੋਂ ਆਈਐਸ ਜਿਹੜੇ ਆ ਉਹ ਡਿਪਟੀ ਕਮਿਸ਼ਨਰ ਮਲੇਰ ਕੋਟਲਾ ਸੀ ਸਬਜੈਕਟ ਲੈਟਰ ਨੰਬਰ 1351 ਆਬਲਿਕ ਐਮਏ ਡੇਟਡ 15 11 ਲੱਗ ਰਹੀ ਹੈ ਮੈਨੂੰ 15 ਜਾਂ 16 2024 ਸਬਜੈਕਟ ਟੂ ਵਿਡਰੋ ਦਾ ਕ੍ਰਿਮੀਨਲ ਅਪੀਲ ਫਾਈਲਡ ਬਾਈ ਦਾ ਸਟੇਟ ਅਗੇਂਸਟ ਦੀ ਆਰਡਰ ਡੇਟਡ 16 3 2021 ਪਾਸਟ ਬਾਈ ਦਾ ਲਰਨਡ ਕੋਰਟ ਆਫ ਏਸੀਜੀਐਮ ਸੰਗਰੂਰ ਇਨ ਐਫ ਆਈ ਆਰ ਨੰਬਰ 105 ਡੇਟਡ 25 6 2016 ਅੰਡਰ ਸੈਕਸ਼ਨ 295 ਪੁਲਿਸ ਸਟੇਸ਼ਨ ਸਿਟੀ 1 ਮਲੇਰ ਕੋਟਲਾ ਕਿ ਜਿਹੜਾ ਨਰੇਸ਼ ਯਾਦਵ ਤੇ ਕੇਸ ਚੱਲ ਰਿਹਾ ਉਹ ਵਿਡਰੋ ਕਰਨ ਵਾਸਤੇ ਡੀ ਸੀ ਮਲੇਰ ਕੋਟਲਾ ਨੇ ਕੀ ਲਿਖਿਆ ਡੀਏ ਨੂੰ ਇਨ ਰੈਫਰੈਂਸ ਟੂ ਦਾ ਸਬਜੈਕਟ ਐਂਡ ਅਬੋਵ ਸੈਡ ਕੇਸ ਯੋਰ ਲੈਟਰ ਅੰਡਰ ਰੈਫਰੈਂਸ ਵਾਸ ਸੈਂਟ ਟੂ ਥਿਸ ਆਫਿਸ that as the complainant had suffered statement before learned court of additional session judge malir kotla on 13 11 2024 whereby he has stated in written before the learned court that he does not want to proceed with the present appeal against respondent number 2 naresh yadav therefore the same may kindly be dismissed as withdrawn against respondent number 2 this request of complainant mohammad Ashraf has been kept, kept pending by the learned court. In this regard, Director Prosecution and Litigation Department Punjab has written to this office that the department would have no objection to withdraw the appeal pending against respondent number two in this subject case. D H T lekda D C nu. No. डीसीओ ਨੂੰ ਵਾਪਸ ਲਿਖਦੀ ਹੈ ਕਿ ਤੁਹਾਡੀ ਚਿੱਠੀ ਰਿਸੀਵ ਹੋਈ ਹੈ ਕੇਸ ਵਿਡਰਾਅ ਕਰਨੀ ਚਾਹੁੰਦੇ ਹੋ ਡਾਇਰੈਕਟਰ ਪ੍ਰੋਸੀਕਿਊਸ਼ਨ ਪੰਜਾਬ ਦੀ ਵੀ ਚਿੱਠੀ ਡੀਸੀ ਮਲੇਰ ਕੋਟਲਾ ਨੂੰ ਗਈ ਜਿਦੇ ਚ ਉਹਨੇ ਲਿਖਿਆ ਕਿ ਡਿਪਾਰਟਮੈਂਟ ਨੂੰ ਕੋਈ ਆਬਜੈਕਸ਼ਨ ਨਹੀਂ ਜੇ ਬੇਅਤਬੀ ਦਾ ਮੁੱਖ ਦੋਸ਼ੀ ਜਿਹੜਾ ਨਰੇਸ਼ ਯਾਦਵ ਉਹਦੇ ਖਿਲਾਫ ਕੇਸ ਜਿਹੜਾ ਅਦਾਲਤ ਵਿੱਚ ਚੱਲ ਰਿਹਾ ਉਹਨੂੰ ਸਰਕਾਰ ਵਿਡਰਾਅ ਕਰੇ ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿੰਦਾ ਮੈਨੂੰ ਕੋਈ ਆਬਜੈਕਸ਼ਨ ਨਹੀਂ ਉਸ ਕਾਲ डीसी मलेर कोटला ते प्रेशर पाया गया डायरेक्टर प्रोसीक्यूशन पाया गया कि केस विदड्रॉ करने की आज्ञा दी जाए अगे सुनो तुम कीपिंग इन व्यू द स्टेटमेंट सफर्ड बाय द कंप्लेनेंट एज वेल एज द रिक्वेस्ट मेड बाय यू एंड एस मलेर कोटला, द अपील प्रोसीडिंग स्वा रिस्पोंडेंट नंबर दो नरेश यादव नीड्स टू बी विड्रॉन देयरफॉर इन कंसिडरेशन ऑफ द लेटर रिसीव from you through ssp malir kotla appeal filed against respondent number 2 shri naresh yadav is allowed to be withdrawn deputy commissioner malir kotla palvi ji ssp malir kotla dc nu likh reha hai ki ye appeal withdraw karni hai da dc nu likh reha hai director prosecution dc nu likh reha hai ki sanu koi objection nahi je je eh case ਬੇਦਬੀ ਦਾ ਕੇਸ ਮੁੱਖ ਦੋਸ਼ੀ ਦੇ ਖਿਲਾਫ ਸਰਕਾਰ ਵਿਡਰੋਅ ਕਰ ਲਵੇ ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿ ਰਿਹਾ ਸਾਨੂੰ ਕੋਈ ਆਬਜੈਕਸ਼ਨ ਨਹੀਂ ਇਹਦੇ ਵਿੱਚ ਐਸਐਸਪੀ ਡੀਸੀ ਡੀਏ ਡਾਇਰੈਕਟਰ ਪ੍ਰੋਸੀਕਿਊਸ਼ਨ ਚਾਰ ਚਾਰ ਸਰਕਾਰ ਦੇ ਆਹਲਾ ਅਫਸਰ ਜ਼ਿਲ੍ਹੇ ਦਾ ਪੁਲਿਸ ਮੁਖੀ ਜ਼ਿਲ੍ਹੇ ਦਾ ਐਡਮਿਨਿਸਟ੍ਰੇਟਿਵ ਹੈੱਡ ਜ਼ਿਲ੍ਹੇ ਦਾ ਲੀਗਲ ਹੈੱਡ ਤੇ ਪੰਜਾਬ ਦਾ ਲੀਗਲ ਹੈੱਡ ਚਾਰੇ ਰਲ ਕੇ ਸਰਕਾਰ ਦੇ ਹੁਕਮਾਂ ਤੇ ਇਹ ਕੇਸ ਵਿਡਰੋ ਕਰਨਾ ਚਾਹੁੰਦੇ ਸੀ 13 11 18 11 2000 24 ਦੀ ਇਹ ਚਿੱਠੀ ਹੈ ਤੇ 30 ਨੂੰ ਉਹ ਸਜ਼ਾ ਹੋ ਜਾਂਦਾ ਹੈ ਨਰੇਸ਼ यादव ਪਹਿਲਾ ਮੇਰਾ ਸਵਾਲ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨੂੰ ਪੁੱਛਾਂ ਕਿ ਅਰਵਿੰਦ ਕੇਜਰੀਵਾਲ ਨੂੰ ਪੁੱਛਾਂ ਕਿਉਂਕਿ ਮੁੱਖ ਮੰਤਰੀ ਤਾਂ ਹੁਣ ਨਾਂ ਦਾ ਹੀ ਮੁੱਖ ਮੰਤਰੀ ਹੈ ਕਿ ਇਹ ਚਿੱਠੀ ਜਿਹੜੀ ਡੀਸੀ ਨੇ ਲਿਖੀ ਐਸਐਸਪੀ ਡੀਏ ਡਾਇਰੈਕਟਰ ਕ੍ਰੋਸਿਕਿਊਸ਼ਨ ਨੇ ਕਿਹਾ ਕਿ ਇਹ ਕੇਸ ਵਿਡਰੋ ਕਰ ਲਓ ਇਹ ਕਿਹਦੇ ਹੁਕਮਾਂ ਤੇ ਕੀਤੀ ਗਈ ਉਸ ਵੇਲੇ 30 ਤਰੀਕ ਨੂੰ ਨਰੇਸ਼ ਯਾਦਵ ਨੂੰ ਸਜ਼ਾ ਹੋ ਜਾਂਦੀ ਹੈ ਕੀ ਐਕਸ਼ਨ ਸਰਕਾਰ ਨੇ ਲਿਆ ਇਹਨਾਂ ਅਫਸਰਾਂ ਦੇ ਖਿਲਾਫ ਕਿ ਤੁਸੀਂ ਬੇਅਦਬੀ ਦੇ ਮੁੱਖ ਦੋਸ਼ੀ ਦੇ ਖਿਲਾਫ ਕੇਸ ਵਿਡਰਾਅ ਕਰਨ ਨੂੰ ਡੀਸੀ ਨੂੰ ਕੋਰਟ ਨੂੰ ਲਿਖਿਆ ਅਦਾਲਤ ਨੂੰ ਲਿਖਿਆ ਅਦਾਲਤ ਨੇ ਫਿਰ ਵੀ ਉਸ ਨੂੰ ਸਜ਼ਾ ਕਰਤੀ ਤੇ ਕੀ ਇਹਨਾਂ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜੇ ਨਹੀਂ ਤਾਂ ਕਿਉਂ ਨਹੀਂ ਕੀਤੀ ਇਸ ਗੱਲ ਦਾ ਜਵਾਬ ਦੇਣ ਆ ਵੇਖੋ ਤੁਸੀਂ ਇਹਨਾਂ ਦੇ ਜਿਹੜੇ ਮੰਤਰੀ ਮੈਂ ਪਹਿਲਾਂ ਵੀ ਤੁਹਾਨੂੰ ਫੋਟੋਆਂ ਦਿਖਾਈਆਂ ਸੀ ਹਰਪਾਲ ਚੀਮਾ ਤੇ ਕੋ ਜਿਹੜਾ ਬਹੁਤ ਅੱਜ ਕੱਲ ਵੱਡਾ ਆਪਦੇ ਆਪ ਨੂੰ ਪੰਥਕ ਬਣਦਾ ਉਹ ਗੰਡੂ ਜਾਂ ਜਿਹੜਾ ਬੁੜਕੀ ਜਾਂਦਾ ਸੀ ਵਿਧਾਨ ਸਭਾ ਦੇ ਵਿੱਚ ਇਹ ਉਹਦੇ ਵਕੀਲ ਵੱਜੋਂ ਪੇਸ਼ ਹੁੰਦੇ ਆ ਕਿ ਸਰਕਾਰ ਇਹਨਾਂ ਗੱਲਾਂ ਦਾ ਜਵਾਬ ਕਦੋਂ ਦੇਊਗੀ ਇਧਰ ਉਧਰ ਦੀਆਂ ਗੱਲਾਂ ਕਰ ਲੈਨੇ ਹੋ ਤੁਸੀਂ ਜਿਹੜਾ ਮੁੱਦਾ ਹੈ ਉਹਦਾ ਜਵਾਬ ਦਿਓ ਦੂਜਾ ਇਸ਼ੂ ਤੁਸੀਂ ਵੇਖੋ ਇਹਨਾਂ ਨੇ ਇਹ ਬਿੱਲ ਜਿਹੜਾ ਲਿਆਂਦਾ ਹੈ ਕਹਿੰਦੇ ਅਸੀਂ ਬੇਅਦਬੀਆਂ ਦੀ ਰੋਕਥਾਮ ਵਾਸਤੇ ਬਿੱਲ ਲਿਆਂਦਾ ਹੈ ਸਾਢੇ 3 ਪੌਣੇ 4 ਸਾਲਾਂ ਬਾਅਦ ਬਿੱਲ ਆਉਂਦਾ ਹੈ ਉਹ ਵੀ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਜਾਂਦਾ ਉਹਨਾਂ ਦਾ ਸਿਲੈਕਟ ਕਮੇਟੀ ਦੀ ਲਿਸਟ ਹੈ ਮੇਰੇ ਕੋਲੇ ਜਿਹੜੀ ਸਿਲੈਕਟ ਕਮੇਟੀ ਨੂੰ ਇਹ ਬੇਅਦਬੀ ਰੋਕਣ ਦਾ ਬਿੰਦ ਭੇਜਿਆ ਗਿਆ ਕਿ ਤੁਸੀਂ ਸਾਨੂੰ ਸੁਝਾਅ ਦਿਓ ਵੀ ਇਹਦੇ ਵਿੱਚ ਕੀ ਕਰਨਾ ਚਾਹੀਦਾ ਪੰਜਾਬ ਵਿਧਾਨ ਸਭਾ ਸਕੱਤਰਤ ਅਧिसूचना 19 ਜੁਲਾਈ 2025 ਚਿੱਠੀ ਨੰਬਰ ਐਨਾ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ 15 ਜੁਲਾਈ 2025 ਨੂੰ ਹੋਈ ਪੰਜਾਬ ਵਿਧਾਨ ਸਭਾ ਦੀ ਬੈਠਕ ਦੌਰਾਨ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਣ ਸੰਬੰਧੀ ਸਰਬਸੰਮਤੀ ਨਾਲ ਪਾਸ ਹੋਏ ਪ੍ਰਸਤਾਵ ਅਨੁਸਾਰ ਇਸ ਬਿੱਲ ਨੂੰ ਸਿਲੈਕਟ ਕਮੇਟੀ ਵਿੱਚ ਕੰਮ ਕਰਨ ਕੰਮਕਾਰ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਹੇਠ ਲਿਖੇ ਮਾਨਯੋਗ ਮੈਂਬਰ ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ ਇਹ ਮੈਂਬਰ ਬਣਾਏ 15ਵੇਂ ਨੰਬਰ ਤੇ ਮੈਂਬਰ ਕੌਣ ਹੈ ਜੀ ਮੁਹੰਮਦ ਜਮੀਲ ਉਰ रहमान ਐਮ ਐਲ اے ਮਲੇਰ ਕੋਟਲਾ ਇਹਨਾਂ ਨੂੰ ਇਹ ਸਿਲੈਕਟ ਕਮੇਟੀ ਦੇ ਵਿੱਚ ਪਾਇਆ ਗਿਆ ਕਿ ਬਿੱਲ ਇਹਨਾਂ ਕੋਲ ਜਾਊਗਾ ਇਹ ਦੱਸਣਗੇ ਕਿ ਕਿਵੇਂ ਬੇਅਦਬੀਆਂ ਰੋਕੀਆਂ ਜਾਂਦੀਆਂ ਜਾਂ ਕਿਵੇਂ ਬੇਅਦਬੀਆਂ ਤੇ ਰੋਕ ਪਾਈ ਜਾ ਸਕਦੀ ਹੈ ਮੈਂ ਇਸ ਐਮਐਲਏ ਨੂੰ ਮੈਂਸ਼ਨ ਕਿਉਂ ਕਰ ਰਿਹਾ ਏ ਤੁਹਾਡੇ ਮਨ ਚ ਸਵਾਲ ਹੋਣਾ ਮੈਂ ਦੱਸ ਦਿੰਨਾ ਆ ਨਰੇਸ਼ ਯਾਦਵ ਦਾ ਜਦੋਂ ਕੇਸ ਚੱਲ ਰਿਹਾ ਸੀ ਸੰਗਰੂਰ ਮਲੇਰਕੋਟਲਾ ਅਦਾਲਤ ਚ ਆਉ ਆ ਦੀ ਪੈਰਵਾਈ ਦੀ ਟੀਮ ਹੈ ਸਾਰੀ ਬੈਠਾ ਆ ਬੈਠਾ ਉਹਨਾਂ ਦਾ ਵਕੀਲ ਹਰਪਾਲ ਚੀਮਾ ਤੇ ਪੈਰਵਾਈ ਵਿੱਚ ਆ ਬੈਠਾ ਜਮੀਲ ਔਰ ਰਹਿਮਾਨ ਐਮਐਲਏ ਮਲੇਰਕੋਟਲਾ ਜਿਹੜਾ ਨਰੇਸ਼ ਯਾਦਵ ਮੁੱਖ ਦੋਸ਼ੀ ਮੁੱਖ ਕਨਵਿਕਟ ਬੇਅਦਬੀ ਦੇ ਮਸਲੇ 'ਚ ਕੁਰਾਨ ਸ਼ਰੀਫ ਦੇ ਬੇਅਦਬੀ ਦੇ ਮਸਲੇ 'ਚ ਉਹਦੀ ਪੈਰਵਾਹੀ ਕਰਨ ਕੋਰਟ ਦੇ ਵਿੱਚ ਕੌਣ ਜਾਂਦਾ ਸੀ ਜਮੀਲ ਉਰ ਰਹਿਮਾਨ ਜਾਂਦਾ ਸੀ ਆ ਬੈਠਾ ਆ ਸਭ ਤੋਂ ਕੀਤੇ ਉਹਦੀ ਫੋਟੋ ਹੈ ਟਿਕਟ ਵੀ ਇਹਨੂੰ ਤਾਂ ਹੀ ਮਿਲੀ ਹੈ ਕਿ ਤੂੰ ਸਾਡਾ ਦਿੱਲੀ ਦਾ ਬੰਦਾ ਜਿਹੜਾ ਉਹਦੀ ਪੈਰਵਾਹੀ ਤਖੜੇ ਹੋ ਕੇ ਕੀਤੀ ਹੈ ਇਸ ਇਸ ਇਬਜ਼ ਵਿੱਚ ਕੁਇਡ ਪ੍ਰੋ ਕੋ ਹੋਇਆ ਇਹਨੂੰ ਟਿਕਟ ਦਿੱਤੀ ਗਈ ਏ ਐਮਐਲਏ ਬਣਿਆ ਉੱਥੋਂ ਤੇ ਹੁਣ ਇਹਨੂੰ ਸਿਲੈਕਟ ਕਮੇਟੀ ਚ ਪਾ ਰਿਆ ਇਹ ਦੱਸੂਗਾ ਕਿ ਬੇਅਦਬੀਆਂ ਕਿਵੇਂ ਰੋਕੀ ਦੀਆਂ ਜਿਹੜੇ ਬੰਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਦੀ ਪੈਰਵਾਹੀ ਕਰਨ ਵਾਸਤੇ ਅਦਾਲਤਾਂ ਚ ਆਪਦੇ ਛਿੱਤਰ ਘਸੌਂਦੇ ਰਹੇ ਕਿ ਕਿਵੇਂ ਨਾ ਕਿਵੇਂ ਬੇਅਦਬੀ ਕਰਨ ਦਾ ਮੁੱਖ ਦੋਸ਼ੀ ਪਹਚਾਇਆ ਜਾਵੇ ਅੱਜ ਉਹਨਾਂ ਨੂੰ ਸਿਲੈਕਟ ਕਮੇਟੀ ਚ ਆਮ ਆਦਮੀ ਪਾਰਟੀ ਪਾ ਰਹੀ ਹੈ ਤੇ ਮਨਸ਼ਾ ਤਾਂ ਬੜੀ ਸਾਫ਼ ਹੈ ਡੀਸੀ ਦੀ ਚਿੱਠੀ ਤੁਹਾਡੇ ਸਾਹਮਣੇ ਮੈਂ ਪੜ੍ਹ ਕੇ ਰੱਖਤੀ ਬੜੀ ਔਖੀ ਕੋਰਟ ਚੋਂ ਕਢਾਉਣੀ ਪਈ ਕਿਉਂਕਿ ਸਰਕਾਰ ਦੇ ਰਿਕਾਰਡਾਂ ਚੋਂ ਉਹਦਾ ਹੱਥ ਨਹੀਂ ਲਾਉਣ ਦੇ ਰਹੇ ਇਹ ਇਸ ਚਿੱਠੀ ਨੂੰ ਇਹ ਆਮ ਆਦਮੀ ਪਾਰਟੀ ਦੇ ਅਸਲੀ ਚਿਹਰਾ ਹੈ ਇਹ ਸਵਾਲਾਂ ਦੇ ਜਵਾਬ ਦੇਣ ਡੀਸੀ ਤੋਂ ਚਿੱਠੀ ਕਿਨੇ ਲਖਾਈ ਵਰਨਾ ਸਰਕਾਰ ਬਦਲੂਗੀ ਇੰਨਾਂ ਚੀਜ਼ਾਂ ਦੀ ਵੀ ਜਾਂਚ ਹੋਊ ਉਹਨਾਂ ਤਰੀਕਾਂ ਦੇ ਡੀਸੀ ਦੇ ਟੈਲੀਫੋਨ ਦੇ ਰਿਕਾਰਡ ਨਿਕਲੇ ਆਉਣਗੇ ਕਿਹਦਾ ਕਿਹਦਾ ਟੈਲੀਫੋਨ ਡੀਸੀ ਨੂੰ ਗਿਆ ਕਿ ਕੇਜਰੀਵਾਲ ਸਾਹਿਬ ਦਾ ਗਿਆ ਕਿ ਭਗਵੰਤ ਮਾਨ ਦਾ ਗਿਆ ਟਰੈਕਟਰ ਪ੍ਰੋਸੀਕਿਊਸ਼ਨ ਨੇ ਕਿ ਨੂੰ ਕਿਹਨੇ ਕਿਹਾ ਕਿ ਐਨਓਸੀ ਦੇ ਇਸ ਕੰਮ 'ਚ ਐਸਐਸਪੀ ਨੂੰ ਕਿਹਨੇ ਕਿਹਾ ਕਿ ਚਿੱਠੀ ਲਿਖ ਕੇ ਡੀਸੀ ਨੂੰ ਭੇਜ ਡੀਏ ਨੂੰ ਕਿਹਨੇ ਕਿਹਾ ਕਿ ਚਿੱਠੀ ਲਿਖ ਕੇ ਡੀਸੀ ਨੂੰ ਭੇਜੇ ਸਾਰੀਆਂ ਚੀਜ਼ਾਂ ਦਾ ਜਵਾਬ ਸਰਕਾਰ ਦੇਵੇ ਤੇ ਇਹ ਜਮੀਲ ਔਰ ਰਹਿਮਾਨ ਸਾਹਿਬ ਦਾ ਨਾ ਜਿਹੜਾ ਪਾਇਆ ਗਿਆ ਉਸ ਗੱਲ ਤੇ ਵੀ ਸਵਾਲ ਸਵਾਲ ਉੱਠਦੇ ਆ ਤੇ ਸਰਕਾਰ ਇਸ ਚੀਜ਼ ਦਾ ਵੀ ਜਵਾਬ ਦੇਵੇ ਦੂਜੀ ਚੀਜ਼ ਜਿਹੜੀ ਮੈਂ ਅੱਜ ਦੁਬਾਰਾ ਇੱਕ ਵਾਰ ਫੇਰ ਹਾਈਲਾਈਟ ਕਰਨੀ ਚਾਹਣਾ ਕਿ ਕਾਂਗਰਸ ਦੇ ਜਿਹੜੇ ਦੋ ਵੱਡੇ ਲੀਡਰ ਸੀ ਪ੍ਰਗਟ ਸਿੰਘ ਜੀ ਜਿਹੜੇ ਸੰਭਾਵੀ ਉਹਨਾਂ ਦੇ ਕਹਿੰਦੇ ਹੁਣ ਪ੍ਰਧਾਨ ਬਣਨ ਆਲੇ ਆ ਸੁਖੀ ਰੰਧਾਵਾ ਜੀ ਜਿਹੜੇ ਕਾਂਗਰਸ ਦੇ ਜਨਰਲ ਸੈਕਟਰੀ ਹੈ ਜਿਨ੍ਹਾਂ ਨੇ ਦੋਨਾਂ ਨੇ ਇਹ ਰੱਬਨਿਓ ਹੀ ਹੋਇਆ ਇੰਨੇ ਸਾਲ ਸੱਚ ਨਹੀਂ ਬੋਲਿਆ ਤਾਂ ਪ੍ਰਮਾਤਮਾ ਨੇ ਜ਼ੁਬਾਨ ਖਲਾਈ ਹੈ ਵਿਦ ਆਨਸਭਾ ਚ ਇੱਕ ਨੇ ਖੜ ਕੇ ਤੇ ਇੱਕ ਨੇ ਇੰਟਰਵਿਊ ਦੇ ਦੌਰਾਨ ਇਹ ਗੱਲ ਕਹੀ ਕਿ ਕਾਂਗਰਸ ਬੇਅਦਬੀਆਂ ਦੇ ਵਿੱਚ ਜਿਹੜੀ ਸਿਆਸਤ ਹੋਈ ਹੈ ਉਹਦੇ ਚ ਕਾਂਗਰਸੀ ਸ਼ਾਮਲ ਹੈ ਕਾਂਗਰਸ ਨੇ ਵੀ ਸਿਆਸਤ ਕੀਤੀ ਹੈ ਇਹਨਾਂ ਮੁੱਦਿਆਂ ਤੇ ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਫਿਰ ਆਪਦੀਆਂ ਸਟੇਟਮੈਂਟਸ ਤੋਂ ਹੁਣ ਬੈਕਟ੍ਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪ੍ਰਗਟ ਸਿੰਘ ਜੀ ਵੀ ਤੇ ਸੁਖੀ ਰੰਧਾਵਾ ਜੀ ਵੀ ਮੈਂ ਦੇਖੀਆਂ ਦੋ ਤਿੰਨ ਇੰਟਰਵਿਊਜ਼ ਉਹਦੇ ਬਾਅਦ ਕਿਉਂਕਿ ਲੋਕਾਂ ਦੇ ਵਿੱਚ ਬੜਾ ਰੋਸ ਸੀ ਕਿ ਤੁਸੀਂ ਯਾਰ 10 ਸਾਲ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਰਹੇ ਐਡੇ ਸੈਂਸਿਟਿਵ ਇਸ਼ੂਸ ਤੇ ਤੁਸੀਂ ਸਿਆਸਤ ਕੀਤੀ ਜਦੋਂ ਲੋਕਾਂ ਦਾ ਬੈਕਲੈਸ਼ ਹੋਇਆ ਫਿਰ ਇਹ ਬੈਕਟ੍ਰੈਕ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਕਹਿੰਦੇ ਜੀ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਇਹਦੇ ਤੇ ਕਾਰਵਾਈ ਨਹੀਂ ਕੀਤੀ ਤਾਂ ਕਰਕੇ ਅਸੀਂ ਉਹਨੂੰ ਛੱਡ ਵੀ ਦਿੱਤਾ ਉਹਨੂੰ 4.5 ਸਾਲ ਬਾਅਦ ਲਾ ਵੀ ਦਿੱਤਾ ਮੈਂ ਕੋਈ ਇੱਥੇ ਕੈਪਟਨ ਦਾ ਵਕੀਲ ਬਣ ਕੇ ਨਹੀਂ ਆਇਆ ਸਾਰੇ ਤੁਸੀਂ ਇੱਕੋ ਥਾਲੀ ਦੇ ਚੱਟੇ-ਵੱਟੇ ਹੋ ਸਾਡੇ 4 ਸਾਲ ਕੈਪਟਨ ਦੀ ਵਿਜਾਰਤ ਦੇ ਵਿੱਚ ਆਨੰਦ ਮਾਣਦੇ ਰਹੇ ਉਦੋਂ ਕਿਉਂ ਨਾ ਸਰਕਾਰ ਛੱਡੀ ਜੀ ਤੁਸੀਂ ਕਹਿੰਦੇ ਹੋ ਕਿ ਮੈਂ ਅਸਤੀਫੇ ਦੀ ਪੇਸ਼ਕਸ਼ ਕੀਤੀ ਤੇ ਪੇਸ਼ਕਸ਼ ਕੀਤੀ ਤਾਂ ਛੱਡ ਦਿੰਦੇ ਫਿਰ ਸਾਡੇ 4 ਸਾਲ ਉਸ ਮੁੱਖ ਮੰਤਰੀ ਦੇ ਨਾਲ ਕੈਬਨਿਟਸ ਤੁਸੀਂ ਕੰਮ ਕੀਤਾ ਜਿਹਦੇ ਤੇ ਤੁਸੀਂ ਕਹਿੰਦੇ ਹੋ ਕਿ ਇਹਨੇ ਸਿਆਸਤ ਦੇ ਇਹਨੇ ਬੇਅਦਬੀ ਦੇ ਦੋਸ਼ੀਆਂ ਤੇ ਐਕਸ਼ਨ ਨਹੀਂ ਲਿੱਤਾ ਫਿਰ ਬਤੌਰ ਸਿੱਖ ਤੁਸੀਂ ਉੱਥੇ ਬੈਠੇ ਕੀ ਕਰਦੇ ਸੀ ਇਸ ਗੱਲ ਦਾ ਜਵਾਬ ਸੁਖੀ ਰੰਧਾਵਾ ਜੀ ਤੇ ਪ੍ਰਗਟ ਸਿੰਘ ਜੀ ਦੇਣ ਫਿਰ ਅੱਗੋਂ ਕਹਿੰਦੇ ਆ ਕਿ 6 ਮਹੀਨੇ ਜਿਹੜੇ ਮਗਰਲੇ ਚੰਨੀ ਨੂੰ ਮਿਲੇ ਜਿਹਦੇ ਚ ਸੁਖੀ ਰੰਧਾਵਾ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸੀ ਉਹ ਕਹਿੰਦੇ ਸਮਾਂ ਕਾਫੀ ਨਹੀਂ ਸੀ ਇਸ ਕਰਕੇ ਅਸੀਂ ਉਦੋਂ ਐਕਸ਼ਨ ਨਹੀਂ ਲੈ ਸਕੇ ਮੇਰਾ ਸਿੱਧਾ ਸਵਾਲ ਸੁਖੀ ਰੰਧਾਵਾ ਜੀ ਨੂੰ ਹੈ ਇਹਦੇ 'ਚ ਤੁਸੀਂ ਕਹਿੰਦੇ ਹੋ ਸਮਾਂ ਥੋੜਾ ਸੀ ਅਸੀਂ ਐਕਸ਼ਨ ਨਹੀਂ ਲੈ ਸਕੇ ਉਹਨੇ ਸਮੇਂ 'ਚ ਤੁਸੀਂ 4 ਡੀਜੀਪੀ ਬਦਲ ਕੇ 4 ਡਾਇਰੈਕਟਰ ਆਫ ਬੀਓਆਈ ਬਦਲ ਕੇ 3 ਐਡਵੋਕੇਟ ਜਨਰਲ ਬਦਲ ਕੇ ਵਿਕਰਮ ਸਿੰਘ ਮਜੀਠੀਆ ਤੇ ਤਾਂ ਝੂਠਾ ਪਰਚਾ ਦਰਜ ਕਰਤਾ ਡਰੱਗ ਆਲੇ ਮਸਲੇ 'ਚ ਤੇ ਸੈਕ੍ਰੇਲੇਜ ਬੇਅਦਬੀ ਆਲੇ ਮਸਲੇ 'ਚ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਸਮਾਦ ਕਾ ਸੀ ਐਕਸ਼ਨ ਲੈਣ ਕੀ ਲੋਕਾਂ ਨੂੰ ਮੂਰਖ ਸਮਝਦੇ ਆਪਾਂ ਇੰਨੇ ਡੀਜੀਪੀ ਬਦਲੇ ਇੰਨੇ ਡਾਇਰੈਕਟਰ ਬਦਲੇ ਇੰਨੇ ਏਜੀ ਬਦਲ ਕੇ ਜੇ ਤੁਸੀਂ ਵਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਕਰ ਸਕਦੇ ਹੋ ਤੇ ਫਿਰ ਸੈਕ੍ਰੇਜ ਵਾਲੇ ਮੁੱਦੇ ਤੇ ਤੁਹਾਨੂੰ ਕਿਹਨੇ ਰੋਕਿਆ ਸੀ ਥੋਡੀ ਸਿਆਸਤ ਜਿਹੜੀ ਹੈ ਨੰਗੀ ਹੁੰਦੀ ਜਾ ਰਹੀ ਹੈ ਆਉਣ ਵਾਲੇ ਦਿਨਾਂ 'ਚ ਹੋਰ بڑے ਸਬੂਤ ਆਉਣਗੇ ਲੋਕਾਂ ਦੇ ਸਾਹਮਣੇ ਰੱਖਾਂਗੇ ਪਰ ਇਸ ਚੀਜ਼ ਦਾ ਜਵਾਬ ਉਹ ਕਹਿੰਦੇ ਆ ਨਾ ਇਧਰ ਉਧਰ ਕੀ ਨਾ ਬਾਤ ਕਰ ਇਹ ਪਤਾ ਕਿ ਕਾਫਲਾ ਕਿਉਂ ਲੁੱਟਾ ਕਦੇ ਕਿੱਧਰ ਦੀ ਗੱਲ ਕਰਦੇ ਹੋ ਕਿਤੇ ਕਿੱਧਰ ਦੀ ਸਿੱਧੇ ਸਵਾਲ ਹੈ ਤੁਸੀਂ ਵਿਧਾਨ ਸਭਾ ਚ ਕੀ ਪ੍ਰਗਟ ਸਿੰਘ ਜੀ ਤੇ ਸੁਖੀ ਜੀ ਤੁਸੀਂ ਤਾਂ ਐਸ ਹੋਮ ਮਿਨਿਸਟਰ ਵੀ ਸੀ ਉਦੋਂ ਇੱਕ ਹੋਰ ਮੇਰੇ ਮੇਰੇ ਕੋਲੇ ਚਿੱਠੀ ਆਈ ਹੈ ਤੁਹਾਡੀ ਕਿਸ ਹੱਦ ਤੱਕ ਤੁਸੀਂ ਸਿਆਸਤ ਕੀਤੀ ਰਾਮ रहीम ਦੀ ਸੈਂਕਸ਼ਨ ਜਿਹੜੀ 295 ए ਦੇ ਤਹਿਤ ਉਹਦੇ ਤੇ ਕੇਸ ਚਲਾਉਣ ਵਾਸਤੇ ਚਾਹੀਦੀ ਸੀ ਆ ਥੋਡੀ ਸਰਕਾਰ ਵੇਲੇ ਦੀ 2021 ਦੀ ਐਸਐਸਪੀ ਫਰੀਦਕੋਟ ਚਿੱਠੀਆਂ ਲਿਖ ਲਿਖ ਤੁਹਾਨੂੰ ਤੁਸੀਂ ਵੀ ਹੋਮ ਮਿਨਿਸਟਰ ਰਹੇ ਹੋ ਤੁਹਾਨੂੰ ਵੀ ਆਈ ਹੈ ਚਿੱਠੀ 24 9 2001 ਦੀ ਤਾਂ ਇੱਕ ਚਿੱਠੀ ਉਹ ਤੋਂ ਪਹਿਲਾਂ ਦੀਆਂ ਵੀ ਚਿੱਠੀਆਂ ਕਿ 295 ਏ ਚ ਅਸੀਂ ਰਾਮ ਰਹੀਮ ਨੂੰ ਪ੍ਰੋਸੀਕਿਊਟ ਕਰਨਾ ਸਾਨੂੰ ਸੈਂਕਸ਼ਨ ਦਿਓ ਤੁਸੀਂ ਕਿਉਂ ਨਾ ਦਿੱਤੀ ਫਿਰ ਕੀ ਸੌਦਾ ਹੋਇਆ ਸੀ ਤੁਹਾਡਾ ਉਹਦੇ ਨਾਲ ਦੱਸੋ ਨਾ ਇਸ ਗੱਲ ਦਾ ਕਿਉਂ ਤੁਸੀਂ ਪਛਾਣ ਕਰ ਰਹੇ ਹੋ ਬਾਕੀ ਅੱਛਾ ਹੋਰ ਵੱਡੀ ਗੱਲ ਇਸੇ ਕੇਸ 'ਚ ਇਸੇ ਲੈਟਰ ਤੇ ਤੁਸੀਂ ਬਾਕੀ ਦੋਸ਼ੀਆਂ ਦੇ ਖਿਲਾਫ ਸੈਂਕਸ਼ਨ ਦੇਤੀ ਤੇ ਰਾਮ ਰਹੀਮ ਦੀ ਸੈਂਕਸ਼ਨ ਕਿਉਂ ਰੋਕੀਜੀਤ ਇਸ ਗੱਲ ਦਾ ਜਵਾਬ ਕੌਣ ਦੇਊਗਾ ਕੀ ਸੈਟਿੰਗ ਸੀ ਤੁਹਾਡੀ ਰਾਮ ਰਹੀਮ ਨਾਲ ਇਹ ਵੀ ਸਿਆਸਤ ਕੀਤੀ ਹੈ ਨਾ ਤੁਸੀਂ ਤੇ 3 ਸਾਲ ਇਸ ਸਰਕਾਰ ਨੇ ਨਾ ਦਿੱਤੀ ਜਦੋਂ ਰੌਲਾ ਪਿੱਛੇ ਜੇ ਪਿਆ ਉਦੋਂ ਬਾਅਦ ਇਸ ਸਰਕਾਰ ਨੇ ਦਿੱਤੀ ਸੋ ਇਹ ਸਾਰੀਆਂ ਚੀਜ਼ਾਂ ਦਾ ਜਵਾਬ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਵੇ ਤੇ ਕਾਂਗਰਸ ਵੀ ਅੱਜ ਕਟਾਰੇ ਚ ਹੈ ਕਾਂਗਰਸ ਪਾਰਟੀ ਵੀ ਇਸ ਇਨ੍ਹਾਂ ਗੱਲਾਂ ਦਾ ਜਵਾਬ ਦੇਵੇ ਜਿੰਨਾ ਚਿਰ ਤੁਸੀਂ ਇਹ ਜਵਾਬ ਨਹੀਂ ਦਿਓਗੇ ਹੋਰ ਤੱਤ ਹੋਰ ਆਉਂਦੇ ਰਹੇ ਨੇ ਉਹਨਾਂ ਤੇ ਵੀ ਤੁਹਾਨੂੰ ਸਵਾਲ ਕਰਦੇ ਰਵਾਂਗੇ ਪਰ ਪੰਜਾਬ ਦੇ ਲੋਕ ਅੱਜ ਇਨ੍ਹਾਂ ਗੱਲਾਂ ਤੇ ਜਵਾਬ ਮੰਗਦੇ ਆ ਦੋਨੋਂ ਪਾਰਟੀਆਂ ਨੂੰ ਜਵਾਬ ਦੇਣਾ ਪਵੇ ਧੰਨਵਾਦ ਜੀ ਠੀਕ ਹੈ ਜੀ ਥੈਂਕ ਯੂ